ਜ਼ੋਰ ਦੀ ਮਾਰੋ ਜੀ।
ਲਓ ਵੀ ਦੋਸਤੋ, ਆਹ ਦੇਖੋ ਜੀ, ਆ ਆ ਖੜੇ ਖੜੇ, ਇੱਥੇ ਖੜੇ, ਇੱਥੇ ਖੜ ਜਾਓ, ਇੱਥੇ ਖੜ ਜਾਓ। ਆਹ ਦੇਖੋ ਬਾਈ ਜੀ, ਮੋਟਰ ਦਾ ਜਿੰਦਾ ਭੰਨ ਕੇ ਜੀ ਇਹ ਮੋਟਰ ਤੇ ਚੋਰੀ ਕਰਦੇ ਫੜੇ ਗਏ ਆ। ਮੋਟਰ ਦੇ ਬਾਈ ਕੀ ਕਰਦੇ ਆ ਇਹ, ਤੁਹਾਨੂੰ ਅਸੀਂ ਆ ਇਹਨਾਂ ਦੀ ਜਵਾਨੀ ਦੱਸਾਂਗੇ, ਕਿਉਂਕਿ ਅੱਜ ਕੱਲ ਸਾਡਾ ਜਿਹੜਾ ਹੁਣ ਠੰਡ ਦਾ ਮੌਸਮ ਹੈ ਜੀ ਤੇ ਲੋਕਾਂ ਦੀਆਂ ਮੋਟਰਾਂ ਤੋਂ, ਇੱਧਰ ਮੂੰਹ ਕਰੋ ਓਏ, ਸਾਹਮਣੇ ਦੇਖੋ, ਮੋਟਰਾਂ ਦੀਆਂ ਵੀਡੀਓ ਤਾਂ ਬਣੂਗੀ, ਡੰਡਾ ਫਿਰੂਗਾ।
ਵੀਡੀਓ ਨਾ ਬਣਾਓ, ਕੈਮਰਾ ਬੰਦ ਕਰੋ ਜੀ ਤੁਸੀਂ। ਬਾਈ ਕੈਮਰਾ ਬੰਦ ਕਰ ਦਿਓ।
ਬਾਈ
ਮੇਰੀ ਗੱਲ ਸੁਣ ਇੱਕ ਮਿੰਟ, ਇੱਕ ਮਿੰਟ ਖੜ ਜਾ।
ਬਾਈ ਬਣ ਕੇ ਆਏ ਨਾ ਕਰ।
ਬਈ ਦੋਸਤੋ, ਇਹ ਜਿਹੜੇ ਮੋਟਰਾਂ ਦੇ ਤਾਰਾਂ ਵੱਢਦੇ ਆ, ਜਨਰੇਟਰ ਟਰਾਂਸਫਾਰਮਰ ਚੋਂ ਤੇਲ ਕੱਢਦੇ ਆ, ਠੀਕ ਹੈ, ਇਹਨਾਂ ਦੀ ਮੋਟੀ ਕਮਾਈ ਆ। ਤੁਸੀਂ ਦੇਖੋ ਸਾਹਮਣੇ ਬੁਲਟ ਤੇ ਆਏ ਆ, ਬੁਲਟ ਇਹਨਾਂ ਦੇ ਕੋਲੇ ਸੀਗਾ ਤੇ ਅਸੀਂ ਤਾਂ ਇਧਰੋਂ ਨਾਲ ਖੇ- ਖੇਤ ਪਾਣੀ ਲਾ ਰਹੇ ਸੀ ਕਣਕ ਨੂੰ ਤੇ ਮੌਕੇ ਤੇ ਫੜੇ ਗਏ ਆ। ਇੱਧਰ ਆ ਓਏ, ਖੜ ਦੇ, ਖੜ ਦੇ, ਇੱਥੇ ਖੜ, ਇੱਥੇ ਖੜ,
ਬਾਈ ਯਾਰ ਧੱਕਾ
ਬਾਈ ਸਾਨੂੰ ਜਾਣ ਦਿਓ,
ਉੱਥੇ ਉੱਥੇ
ਕਰਦਾ
ਚੱਲ ਬਾਈ ਚੱਲ ਚੱਲੀਏ।
ਖੜ, ਖੜ, ਇੱਥੇ ਖੜ, ਖੜ,
ਬਾਈ ਵੀਡੀਓ ਨਾ ਬਣਾ।
ਬਾਈ ਆ ਬੰਦ ਕਰ, ਸਾਰਾ ਦਿਨ ਸਾਥ ਕਰਦੇ ਬਾਈ ਬਣ ਕੇ ਬੰਦ ਕਰ ਦੇ ਇਹਨੂੰ।
ਇੱਧਰ ਇੱਧਰ ਜਾ, ਖੜ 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 ਇੱਥੇ।
ਬਾਈ ਬੰਦ ਕਰ ਦਿਓ ਨਾ।
ਵੀਡੀਓ ਨਹੀਂ ਬੰਦ ਹੁੰਦੀ, ਮੈਂ ਲਾਈਵ ਹੈ। ਦੱਸੋ ਕੀ ਕੰਮ ਕਰਨ ਕੀ ਹੈ ਮੋਟਰ ਦੇ ਕਰਨੇ ਹੋ?
ਬਾਈ ਯਾਰ ਕੋਈ ਨਾ ਬਹਿ ਗਏ ਇੱਥੇ ਯਾਰ।
ਬਾਈ ਅਸੀਂ ਤਾਂ ਬੈਠੇ ਸੀ, ਅਸੀਂ ਤਾਂ ਬਿੰਦ ਕੇ ਵੀ ਚੱਲ ਅੰਦਰ ਬੈਠ ਜਾਂਦੇ, ਬਾਹਰ ਹਵਾ ਚੱਲੀ ਜਾਂਦੀ ਸੀ, ਅਸੀਂ ਤਾਂ ਤਾਂ ਕਰਕੇ ਬਾਹਰ ਖੋਲਦੇ ਸੀਗੇ। ਚੱਲ ਆ ਜਾ ਆਪਾਂ ਚੱਲੀਏ।
ਇੱਥੇ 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 ਕਿੱਥੇ ਜ- ਜਾਣਾ? ਇੱਥੇ ਖੜ, ਇੱਥੇ ਖੜ ਜਾ, ਇੱਥੇ ਖੜ ਜਾ,
ਬਾਈ ਯਾਰ ਐਂ ਉਹੀ
ਬਾਈ
ਖੜ ਇੱਥੇ ਯਾਰ, ਖੜ ਇੱਥੇ,
ਗੱਲ ਫਿਰ ਯਾਰ, ਕਮਾਲ ਦੀ ਗੱਲ ਯਾਰ। ਇਹ ਤਾਂ ਹਵਾ ਚ
ਬਾਈ ਤੁਸੀਂ ਆ ਕੀ
ਖੜ
ਅੰਦਰ
ਕਰੀ ਜਾਂਦੇ ਹੋ?
ਤੇ, ਖੜ ਜਾ ਇੱਥੇ, ਇੱਥੇ ਇੱਥੇ ਖੜ, ਇੱਥੇ ਖੜ,
ਬੈਠੇ ਬਹਿੰਦੇ ਸੀਗੇ ਬਾਈ ਯਾਰ।
ਬਾਈ ਹਵਾ ਚੱਲਦੀ ਸੀ ਅਸੀਂ ਠੰਡੀ, ਤਾਂ ਕਰਕੇ ਅਸੀਂ ਅੰਦਰ ਬੈਠਦੇ ਸੀ ਬਿੰਦਕ।
ਖੜ ਇੱਥੇ। ਨਹੀਂ, ਤੁਹਾਡੇ ਬੁੜੇ ਦੀ ਮੋਟਰ ਆ, ਅੰਦਰ ਅੰਦਰ ਬਹਿ- ਬਹਿੰਦੇ ਸੀਗੇ।
ਬਾਈ ਯਾਰ ਇਹਨਾਂ ਕੋਲ ਨਹੀਂ ਕਿਹਾ ਯਾਰ, ਇਹ ਤਾਂ ਬੈਠੇ ਸੀ ਅੰਦਰ ਯਾਰ।
ਹੈਲੋ, ਮੇਰੀ ਗੱਲ ਸੁਣ ਲਾ, ਹੱਥ ਖੜੇ ਕਰ, ਹੱਥ ਤਾਂ ਕਰ। ਸਹੀ ਸੀ ਗੱਲ ਦੱਸ, ਮੋਟਰ ਦੇ ਕਰਨ ਕੀ ਆਏ ਸੀ? ਚੋਰੀ ਕਰਦੇ ਹੋ?
ਨਹੀਂ ਬਾਈ ਯਾਰ।
ਆ ਬੋਲਟ ਨਵਾਂ ਬੋਲਟ ਹੈ ਨਾ,
ਹਾਂਜੀ, ਤਾਂ ਮਿਹਨਤ ਕੀਤੀ ਆ ਬਾਈ ਯਾਰ, ਮਿਹਨਤ ਕਰ।
ਇਹ ਤਾਂ ਫਿਰ ਹੁਣ ਅਸੀਂ ਆਪਦਾ ਲੈਤਾ ਹੋਇਆ ਜੀ।
ਨਾ ਇਹਦੇ ਨੰਬਰ ਪਲੇਟ ਹੈ, ਨਾ ਕੋਈ ਇਹਦੇ ਅ, ਇਹਦੀ ਆਰਸੀ ਹੈਗੀ ਹੈ।
ਅਸੀਂ ਕੋਲੇ ਤਾਂ ਹੈ ਨਹੀਂ ਗੀ ਬਾਈ ਯਾਰ।
ਹਾਂ, ਮੈਨੂੰ ਇਹ ਦੱਸੋ, ਦੇਖੋ ਤੁਹਾਡੀ ਵੀਡੀਓ ਅਸੀਂ ਬਣਾ ਰਹੇ ਹਾਂ,
ਘਰੇ ਆ ਜੀ, ਘਰੇ ਘਰੇ ਆ।
ਹਾਂ ਘਰੇ।
ਤੁਹਾਡੀ ਅਸੀਂ ਵੀਡੀਓ ਬਣਾ ਰਹੇ ਹਾਂ, ਦੇਖ ਲਓ, ਠੀਕ ਹੈ ਨਾ? ਸਾਨੂੰ ਇਹ ਦੱਸੋ ਵੀ ਤੁਸੀਂ ਚੋਰੀਆਂ ਕਰਦੇ ਹੋ?
ਨਹੀਂ ਜੀ, ਅਸੀਂ ਕੋਈ ਚੋਰੀ ਨਹੀਂ ਕਰਦੇ ਹੈਗੇ ਜੀ।
ਹੂੰ।
ਅਸੀਂ ਤਾਂ ਵੈਸੇ ਬੈਠਦੇ ਸੀਗੇ, ਆ ਹਵਾ ਚੱਲੀ ਜਾਂਦੀ ਸੀ ਤਾਂ ਕਰਕੇ ਉਹ ਮੋਟਰਸਾਈਕਲ ਨਾ ਉਹ ਹੋ ਗਿਆ ਸੀਗਾ, ਥੋੜਾ ਜਿਹਾ ਗਰਮ ਹੋ ਗਿਆ ਸੀ, ਇਸ ਕਰਕੇ ਅਸੀਂ
ਲਓ ਵੀ ਦੋਸਤੋ, ਕਹਿੰਦੇ ਵੀ ਗੱਪ ਮਾਰਨ ਵਾਲੇ ਨੂੰ ਗੱਪ ਵੀ ਨਹੀਂ ਮਾਰਨਾ ਆਉਂਦਾ। ਦੇਖੋ, ਚੋਰਾਂ ਦੇ ਪੈਰ ਨਹੀਂ ਹੁੰਦੇ ਤੇ ਨਵਾਂ ਮੋਟਰਸਾਈਕਲ ਹੈ, ਹਜੇ ਤੱਕ ਇਹਦਾ ਨੰਬਰ ਨਹੀਂ ਆਇਆ ਤੇ ਕਹਿੰਦੇ ਜੀ ਇਹਦਾ ਇੰਜਨ ਗਰਮ ਹੋ ਗਿਆ ਸੀ, ਮੋਟਰਸਾਈਕਲ ਗਰਮ ਹੋ ਗਿਆ ਸੀ। ਨਵਾਂ ਮੋਟਰਸਾਈਕਲ ਤਾਂ ਵੀ ਜ਼ਿੰਦਗੀ 'ਚ ਮੈਂ ਪਹਿਲੀ ਵਾਰ ਸੁਣਿਆ ਤੁਹਾਡੇ ਮੂੰਹੋਂ ਵੀ ਮੋਟਰਸਾਈਕਲ ਗਰਮ ਹੋ ਗਿਆ। ਕਦੇ ਸ- ਅਹ ਕਦੇ ਤੁਸੀਂ ਤੂੰ ਸੁਣਿਆ ਵੀ ਮੋਟਰਸਾਈਕਲ ਗਰਮ ਹੋ ਜਾਂਦਾ ਨਵਾਂ?
ਨਹੀਂ ਬਾਈ।
ਫਿਰ ਤੂੰ ਤੁਹਾਡੀਆਂ ਗੱਲਾਂ ਆਪੇ ਦੀ ਪਾਟੀ ਜਾਂਦੀਆਂ ਬਾਈ। ਦੇਖੋ, ਅਸੀਂ ਮੋਟਰ ਦੇ ਮਾਲਕ ਹੈ, ਇਹ ਸਾਡੀ ਮੋਟਰ ਹੈ।
ਬਾਈ ਯਾਰ ਮੈਂ
ਸਹੀ ਸਹੀ ਦੱਸ ਦਿਓ ਇੱਥੇ ਕਰਨ ਕੀ ਆਏ ਹੋ? ਨਹੀਂ ਤੁਹਾਡਾ ਡੰਡਾ ਫਿਰੂਗਾ ਤੇ ਪਿੰਡ ਦੇ ਵਿੱਚ ਬੇਨਤੀ ਬੋਲੀ ਜਾਣੀ ਹੈ। ਇਹ ਤੋਂ ਪਹਿਲਾਂ ਪਿੰਡ 'ਚ ਬੇਨਤੀ ਬੋਲ ਕੇ ਥੋੜਾ ਜਲੂਸ ਕੱਢ ਦੇਣਾ।
ਬਾਈ ਮੇਰੀ ਗੱਲ ਸੁਣ, ਸਾਰਾ ਤੈਨੂੰ ਸਾਰਾ ਤੁਹਾਨੂੰ ਸਹੀ ਦੱਸ ਦਿਆਂਗੇ, ਪਹਿਲਾਂ ਕੈਮਰਾ ਬੰਦ ਕਰ ਦੋ।
ਸਹੀ ਸਹੀ ਗੱਲ ਦੱਸ ਦਿਓ। ਹਾਂ, ਕੈਮਰਾ ਬੰਦ ਨਹੀਂ ਹੋਣਾ।
ਬਾਈ ਯਾਰ ਸਾਡੀ ਬੇਇੱਜ਼ਤੀ ਸਾਡੀ ਬਾਹਲੀ ਹੋਊ ਬਾਈ ਬਣ ਕੇ ਯਾਰ।
ਵੀਡੀਓ ਅਸੀਂ ਵੀਡੀਓ ਤੁਹਾਡੇ ਵੀਡੀਓ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਅਸੀਂ ਵੀਡੀਓ ਤੁਹਾਡੀ ਅਸੀਂ ਪਾਉਂਦੇ ਨਹੀਂ।
ਠੀਕ।
ਇਹ ਦੱਸੋ ਵੀ ਇਹ ਜਿਹੜਾ ਅ, ਮੋਟਰ ਦੇ ਕਰਨ ਕੀ ਆਏ
ਬਾਈ ਯਾਰ ਮੈਂ ਤੁਹਾਨੂੰ ਦੱਸਦਾ, ਅੰਦਰ ਤਾਰ ਪਈ ਸੀ ਕੇਬਲ ਮੋਟੀ ਬਾਈ ਯਾਰ, ਕੇਬਲ ਤਾਰ ਮੋਟੀ ਪਈ ਸੀ ਅੰਦਰ, ਉਹ ਚੱਕਣ ਆਏ ਸੀਗੇ।
ਹੈ? ਅੱਛਾ, ਅੰਦਰੋਂ
ਹਾਂ।
ਮਤਲਬ ਤੁਸੀਂ ਤਾਰ ਤਾਂ ਨਹੀਂ ਝੂਠ ਬੋਲੀ ਹੈ ਨਾ? ਇਹ ਕਹੇ ਵੀ ਅੰਦਰੋਂ ਅਸੀਂ ਚੈੱਕ ਕਰਨਾ ਹੈ ਵੀ ਮੋਟਰ ਦੇ ਕਰੰਟ ਕਰੰਟ ਤਾਂ ਹੈ ਨਹੀਂਗਾ। ਫਿਰ ਅਸੀਂ ਫਿਰ ਕੀ ਕਰਨਾ ਸੀਗਾ?
ਯਾਰ ਬਈ ਟਰਾਂਸਫਾਰਮਰ ਲਾਉਣਾ।
ਟਰਾਂਸਫਾਰਮਰ ਵਿੱਚ ਕੋਈ ਕੀ ਕਰਦੇ ਨੇ ਹੋ?
ਇਹ ਵੇਚਦੇ ਜੀ ਕੱਢ ਕੇ ਸਮਾਨ ਉਹਦੇ।
ਤੇਲ ਕੱਢਦੇ ਹੋ ਤੇ ਤਾਂਬਾ ਕੱਢਦੇ ਹੋ।
ਹਾਂਜੀ।
ਅੱਛਾ, ਹੁਣ ਮੰਨੀ ਜਾਂਦੇ ਹੋ, ਆਪਦੀਆਂ ਗੱਲਾਂ ਮੰਨੀ ਜਾਂਦੇ ਹੋ, ਹਨਾ?
ਹਾਂਜੀ।
ਬਾਈ ਬਣ ਕੇ ਤੁਸੀਂ ਨਾ ਸਾਡਾ ਕੈਮਰਾ ਪਰੇ ਕਰ ਲਓ, ਅਸੀਂ ਸਾਰਾ ਕੁਝ ਦੱਸ ਦਾਂਗੇ, ਸਾਡੀ ਵੀਡੀਓ ਨਾ ਪਾਇਓ।
ਦੱਸੋ, ਪਹਿਲਾਂ ਦੱਸੋ, ਪਹਿਲਾਂ ਦੱਸੋ ਵੀ ਇਹ ਦੱਸੋ ਵੀ ਕਰਦੇ ਕੀ ਹੋ, ਕਿੰਨੀ ਕਮਾਈ ਹੈ, ਤੇਰਾ ਕੀ ਨਾਂ ਹੈ, ਨਾਮ ਕੀ ਹੈ ਤੇਰਾ?
ਬਾਈ ਮੈਂ ਤੁਹਾਨੂੰ ਦੱਸ ਦਿੱਤਾ ਬਈ। ਮੇਰਾ ਨਾਮ ਮਨਜਿੰਦਰ ਹੈ ਜੀ।
ਉੱਚੀ ਬੋਲ, ਝੂਠ ਨਾ, ਆਈਡੀ ਪ੍ਰੂਫ ਦਿਖਾ।
ਮਨਜਿੰਦਰ ਮਨਜਿੰਦਰ ਜੀ। ਅਗਲੀ ਬੂਹਾ ਗੁਰਤੇਜ ਆ
ਸਹੀ
ਮਨਜਿੰਦਰ ਹੈ ਜੀ।
ਜੀ।
ਹੈ ਕੀ?
ਗੁਰਤੇਜ ਆ ਜੀ। ਗੁਰਤੇਜ ਜੀ।
ਸਹੀ ਸਹੀ ਨਾ ਬੋਲਦੇ, ਸਹੀ ਨਾ ਬੋਲਦੇ।
ਗੁਰਤੇਜ ਆ। ਸਹੀ ਹੈ ਜੀ।
ਬਾਈ ਮੇਰਾ ਨਾਮ
ਆ ਤੇਰਾ ਨਾਂ ਕੀ ਹੈ? ਬੋਲ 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 ਬੋਲ।
ਮੇਰਾ ਨਾਮ ਪੂਜਾ ਜੀ।
ਅੱਛਾ ਪੂਜਾ, ਕਿਵੇਂ ਇਕੱਠੇ ਕਿਵੇਂ ਹੋਏ ਹੋ ਤੁਸੀਂ ਦੋਨਾਂ ਨੇ? ਇਹ ਕੰਮ ਕਿਵੇਂ, ਧੰਦਾ ਕਿਵੇਂ ਤੋਰਿਆ?
ਇਕੱਠੇ ਤਾਂ ਅਸੀਂ ਇਕੱਠੇ ਹੀ ਰਹਿੰਦੇ ਆ ਜੀ ਸਾਰਾ ਦਿਨ।
ਨਹੀਂ ਇਕੱਠੇ ਨੂੰ ਕਿਹੜਾ ਤੁਸੀਂ ਫਿਲਮਾਂ ਫਿਲਮਾਂ ਬਣਾਉਂਦੇ ਹੋ ਇਕੱਠੇ ਰਹਿਣ ਨੂੰ? ਬੜਾ ਥੋੜਾ ਬਿਜ਼ਨਸ ਆ ਅਨਿਲ ਅੰਬਾਨੀ ਦਾ ਤੇ ਮੁਕੇਸ਼ ਅੰਬਾਨੀ ਦਾ ਵੀ, ਤੁਹਾਡਾ ਇਕੱਠੇ ਹੋਣਾ ਕੰਮ ਹੀ ਨਹੀਂ ਚੱਲਦਾ।
ਕੋਈ ਗੱਲ ਨਹੀਂ ਜੀ, ਅਸੀਂ ਕਦੇ ਫਿਲਮਾਂ 'ਚ ਵੀ ਵਗ ਜਾਂਗੇ।
ਉੱਥੇ ਬੈਠੋ, ਉੱਥੇ ਉੱਥੇ ਬੈਠੋ, ਉੱਥੇ ਬੈਠੋ, ਬੈਠ ਤੇ ਬੈਠ ਤੇ ਇੱਥੇ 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 ਬੈਠ, ਬੈਠ ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬੈਠ। ਦੱਸੋ, ਇਹ ਤੋਂ ਪਹਿਲਾਂ ਮੈਂ ਬੇਨਤੀ ਬੁਲਵਾਦਾ ਪਿੰਡ 'ਚ, ਪੁਲਿਸ ਵਾਲਿਆਂ ਨੂੰ ਫੋਨ ਕਰਦਾ ਤੁਹਾਡੇ
ਬਾਈ ਬੇਨਤੀ ਨਾ ਬੁਲਾਇਓ ਬਾਈ, ਸਾਡੀ ਬੇਇੱਜ਼ਤੀ ਹੋ ਜਾਊਗੀ
ਬਾਈ ਮੈਂ ਨਾ ਪੁਲਿਸ ਵਾਲੇ ਪੁੱਤ ਨਾ ਬੇਨਤੀ ਕਰਾਉਣਾ ਬਈ ਯਾਰ, ਤੈਨੂੰ ਮੈਂ ਦੱਸ ਹੀ ਦਿੱਤਾ ਬਈ।
ਤੇ ਬੇਇੱਜ਼ਤੀ ਨੂੰ ਤੁਹਾਡੇ ਕੋਲ ਪਹਿਲਾਂ ਝੰਡੇ ਝੂਲਦੇ ਆ।
ਬਾਈ।
ਕਿੰਨੀਆਂ ਕਿੰਨੀਆਂ ਚੋਰੀਆਂ ਕੀਤੀਆਂ ਇਹ ਤੋਂ ਪਹਿਲਾਂ ਇਹ ਦੱਸੋ, ਚੋਰ ਚੋਰੀਆਂ ਕਿੰਨੀਆਂ ਕੀਤੀਆਂ?
ਬਈ ਮੈਂ ਤੁਹਾਨੂੰ ਸਹੀ ਸਹੀ ਦੱਸਦਾ, ਮੈਂ ਗੱਪ ਨਹੀਂ ਮਾਰਦਾ, ਪੰਦਰਾਂ ਵੀਹ ਚੋਰੀਆਂ ਕਰਤੀਆਂ ਬਈ ਯਾਰ।
ਕਿੰਨੀਆਂ?
ਪੰਦਰਾਂ ਵੀਹ ਤਾਂ ਕਰ ਹੀ ਲੱਗਾ ਬਈ ਯਾਰ।
ਕਿੰਨੇ ਕਿੰਨੇ ਦਿਨਾਂ 'ਚ?
ਦਸ ਪੰਦਰਾਂ ਦਿਨਾਂ ਚ ਬਈ।
ਦਸ ਪੰਦਰਾਂ, ਮਤਲਬ ਡੇਲੀ ਮੂੰਹ ਚੋਰੀ ਕਰਦੇ ਆ।
ਡੇਲੀ ਵਾਂਗੂ, ਡੇਲੀ ਵਾਂਗੂ ਬਈ।
ਤੇ ਤੁਹਾਡੇ ਆ ਜਿਹੜੇ ਕੱਪੜੇ ਪਾਏ ਹੋਏ ਇਹਨਾਂ ਤੇ ਸ਼ੱਕ ਨਹੀਂ ਕਰਦੇ ਲੋਕ, ਅਗਲਾ ਕਹਿੰਦਾ ਯਾਰ ਬੜੇ ਸੋਹਣੇ ਕੱਪੜੇ ਪਾਏ ਆ, ਬੰਦੇ ਦੀ ਪਰਸਨੈਲਿਟੀ ਬੜੀ ਹੈ, ਇਹੀ ਹੈ ਨਾ?
ਹਾਂਜੀ। ਹਾਂਜੀ, ਇਹੀ ਹੈ।
ਕੱਪੜੇ ਤਾਂ ਫਿਰ ਪਾਉਣੇ ਆ ਜੀ ਹੁਣ ਅਸੀਂ।
ਅੱਛਾ, ਬੜੀ ਯਾਰ ਚੰਗੇ ਸੋਹਣੇ ਬੂਟ ਪਾਏ ਆ, ਚੰਗੇ ਕੱਪੜੇ ਪਾਏ ਆ, ਲੱਗਦੇ ਨਹੀਂ ਤੁਸੀਂ ਚੋਰ ਹੋਵੋਗੇ। ਹੈ ਤੁਸੀਂ ਮਾੜਾ ਮਾੜਾ ਸ਼ਰਮ ਕਰੋ ਯਾਰ। ਕਿਸਾਨ ਤਾਂ ਪਹਿਲਾਂ ਪਹਿਲਾਂ ਰੱਬ ਦੇ ਮਾਰੇ ਆ, ਕਰੋਪੀ ਆ ਗਈ, ਕਿਤੇ ਮੀਂਹ ਆ ਗਿਆ, ਕਿਤੇ ਹਨੇਰੀ ਆ ਗਈ, ਕਿਤੇ ਗੜੇ ਆ ਗਏ, ਹੈ ਕਿਤੇ ਇਹਨਾਂ ਨੂੰ ਉਹ ਉਹਨਾਂ ਦਾ ਬਣਦਾ ਹੱਕ ਨਹੀਂ ਮਿਲਦਾ। ਤੁਸੀਂ ਸ਼ਰਮ ਲਾਦੀ ਯਾਰ। ਤੁਸੀਂ ਕਿਤੇ ਲੋਕਾਂ ਦੀਆਂ ਤਾਰਾਂ ਲਾਹੁਣ ਆਏ ਨੇ ਜ਼ਿਮੀਂਦਾਰਾਂ ਦੀਆਂ, ਕਿਤੇ ਇਹਨਾਂ ਦੀਆਂ ਮੋਟਰਾਂ।
ਬਾਈ ਯਾਰ ਕੀ ਕਰੀਏ ਫਿਰ, ਕੰਮ ਕਾਰ ਹੀ ਨਹੀਂ ਮਿਲਦਾ, ਮਜਬੂਰੀ ਹੈ ਬਈ ਯਾਰ।
ਅੱਛਾ, ਤੇ ਕਿਸਾਨ ਕੰਮ ਕਿਵੇਂ ਕਰਦੇ ਆ ਬਾਈ?
ਹਾਂ।
ਲੇਬਰ ਰਕਸ਼ੇ ਵਾਲੇ ਕਿਵੇਂ ਕੰਮ ਕਰਦੇ ਆ? ਦਿਹਾੜੀਆਂ ਵਾਲੇ ਕਿਵੇਂ ਕਰਦੇ ਆ? ਦਿਹਾੜੀਆਂ ਕਿਵੇਂ ਜਾਂਦੇ? ਤੂੰ ਦਿਹਾੜੀ ਦਿਹਾੜੀ ਜਾ, ਤੂੰ ਦਿਹਾੜੀ ਕਿਉਂ ਨਹੀਂ ਜਾਂਦਾ ਤੂੰ?
ਅਸੀਂ ਸਾਡਾ ਵੀ ਤਾਂ ਕੰਮ ਹੀ ਹੈ ਜੀ ਇਹ, ਅਸੀਂ ਵੀ ਤਾਂ ਉਹਦਾ ਕੰਮ ਹੀ ਕਰਨਾ ਨੇ
ਅੱਛਾ, ਇਹ ਕੰਮ ਹੈ। ਫਿਰ ਇੱਕ ਮਿੰਟ ਖੜ ਜਾ, ਅਸੀਂ ਮਤਲਬ ਪੁਲਿਸ ਵਾਲਿਆਂ ਨੂੰ ਬੁਲਾ ਹੀ ਲੈਂਦੇ ਆ ਫਿਰ, ਖੜ ਜਾ।
ਬਾਈ ਬਣ ਕੇ ਮਸਤ ਵਾਲੀ
ਬਾਈ।
ਸਾਰਾ ਕੁਝ ਦੱਸੋ, ਰਹਿੰਦੇ ਕਿੱਥੇ ਹੋ, ਕਿਹੜਾ ਟਿਕਾਣਾ ਹੈ, ਕਿੰਨੀ ਕਮਾਈ ਹੈ ਮਹੀਨੇ ਦੀ ਦੋਨਾਂ ਜਣਿਆਂ ਦੀ?
ਬਾਈ ਮੈਂ ਲੁਧਿਆਣੇ ਕੰਨੀ ਰਹਿਣਾ ਬਈ।
ਲੁਧਿਆਣੇ ਕੋਲ ਰਹਿੰਦੇ ਹੋ, ਉੱਥੇ ਕੋਠੀ ਲਈ ਹੋਈ ਹੈ ਕਿ ਕੋਈ ਫਲੈਟ ਵਗੈਰਾ ਹੈ?
ਹਾਂ, ਲੁਧਿਆਣੇ। ਦੋ ਫਲੈਟ ਆ ਜੀ।
ਦੋ ਫਲੈਟ ਹੈ,
ਹਾਂਜੀ,
ਹਾਂਜੀ।
ਰੈਂਟ ਤੇ ਕਬਦੇ ਹੈ?
ਆਪਦੇ ਹੈ ਜੀ ਸਾਡੇ।
ਆਪਦੇ ਆ ਜੀ।
ਕਿੰਨੇ ਕਿੰਨੇ ਦੇ ਲਏ ਹੈ?
ਇੱਕ ਤਾਂ ਲੈਤੇ ਬਾਰਾਂ ਤੇਰਾਂ ਲੱਖ ਦਾ ਲੈਤੇ ਜੀ, ਦੋ ਵੀਹ ਪੱਚੀ ਚ ਪੈ ਗਈ ਜੀ, ਵੀਹ ਪੱਚੀ ਲੱਖ ਜੀ।
ਕਿੰਨੇ ਸਾਲ ਪਹਿਲਾਂ ਲਏ ਸੀਗੇ?
ਦਸ ਸਾਲ ਪਹਿਲਾਂ, ਦਸ ਪੰਦਰਾਂ ਸਾਲ।
ਦਸ ਸਾਲ ਪਹਿਲਾਂ ਤੁਸੀਂ ਲਏ ਸੀਗੇ, ਤੇਰਾਂ ਲੱਖ ਦਾ ਲਿਆ ਸੀ।
ਹਾਂਜੀ।
ਤੇ ਅੱਜ ਅੱਜ ਉਹਨਾਂ ਦੀ ਕੀਮਤ ਕਿੰਨੀ ਹੈ? ਅੱਜ ਡਬਲ ਹੋਊ, ਛੱਬੀ ਛੱਬੀ ਤੋਂ ਤੀਹ ਲੱਖ ਦਾ ਇੱਕ ਫਲੈਟ ਹੈਗਾ ਅੱਜ।
ਆਏ ਡਬਲ ਆ ਜੀ। ਪੈਂਤੀ ਚਾਲੀ ਲੱਖ
ਮਤਲਬ ਇੱਕ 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 ਨੂੰ ਕਹਿ ਸਕਦੇ ਆਪਾਂ ਡਬਲ ਤੀਹ ਬੱਤੀ ਲੱਖ ਦਾ ਇੱਕ ਫਲੈਟ ਹੈਗਾ।
ਹਾਂ।
ਤੂੰ ਇਹ ਲਾ ਲਾ ਵੀ ਕਰੋੜ ਪਲੱਸ ਦਾ ਤੁਹਾਡੇ ਕੋਲ ਫਲੈਟ ਹੀ ਹੈ।
ਬਾਈ, ਸਾਨੂੰ ਜਾਣ ਦਿਓ।
ਹਾਂਜੀ।
ਕਮਾਈ ਕਿੰਨੀ ਕਰਦੇ ਮਹੀਨੇ ਦੀ? ਕਿ ਕਿ ਜਾਣ ਨੂੰ ਤੇ ਵਿਆਹ ਹੀ ਆ ਭੂਆ ਦੇ ਵਗ ਜਾਂਦੇ ਤੈਨੂੰ ਮੈਨੂੰ ਹੈ
ਮਹੀਨੇ ਦੀ ਚਾਰ ਪੰਜ ਲੱਖ ਰੁਪਏ ਕਰ ਲੈਂਦੇ, ਚਾਰ ਪੰਜ ਲੱਖ ਰੁਪਏ ਕਰ ਲੈਂਦੇ, ਕਮਾਈ ਕਰ ਲੈਂਦੇ ਬਈ।
ਚਾਰ ਪੰਜ ਲੱਖ, ਚਾਰ ਪੰਜ ਲੱਖ ਰੁਪਏ ਮਹੀਨੇ ਦੀ ਕਮਾਈ, ਇਹ ਦੋਨੇ ਵਾਲੇ ਰਲ ਕੇ
ਹਾਂਜੀ, ਦੋਨੇ ਜਣੇ ਆ ਇੱਕ ਹੋਰ ਹੋਰ ਬੰਦੇ ਵੀ ਸਾਡੇ ਨਾਲ।
ਚਾਰ ਲੱਖ ਰੁਪਈਆ, ਇੱਕ ਕਰੋੜ ਵੀਹ ਲੱਖ ਰੁਪਈਆ ਤੁਹਾਡੀ ਮਹੀਨੇ ਦੀ ਕਮਾਈ ਹੈ।
ਹਾਂਜੀ।
ਸ਼ੌਂਕ ਕੀ ਕੀ ਹੈ? ਸ਼ੌਂਕ ਕੀ ਕੀ ਪਾਲ ਰੱਖਿਆ? ਸਹੀ ਸੀ ਦੱਸਣਾ, ਝੂਠ ਨਹੀਂ ਬੋਲਣਾ।
ਸ਼ੌਂਕ ਕਿਹੜੇ? ਸਾਡੇ ਤਾਂ ਆਹੀ ਸ਼ੌਂਕ ਨੇ ਜੀ ਜਿਹੜੇ ਕਰੀ ਜਾਂਦੇ ਆ ਬਸ।
ਭਾਈ ਟਾਈਮ ਪਾਸ ਕਰੀ ਜਾਂਦੇ ਜੀ।
ਮੈਂ ਕਿਹਾ ਝੂਠ ਨਹੀਂ ਬੋਲਣਾ, ਸਹੀ ਸਹੀ ਗੱਲ ਦੱਸ ਦਿਓ, ਤੁਹਾਨੂੰ ਕੁਝ ਨਹੀਂ ਕਹਿੰਦੇ, ਮਾਫ ਕਰ ਦਿਆਂਗੇ। ਸੱਚੀ ਗੱਲ ਦੱਸ ਦਿਓ ਵੀ ਤੁਹਾਡੇ ਸ਼ੌਂਕ ਕੀ ਹੈ, ਨਾਲ ਨਾਲ ਕੀ ਕੀ ਸ਼ੌਂਕ ਪਾਲ ਰੱਖੇ ਹੈ। ਠੀਕ ਹੈ, ਅਸੀਂ ਡੱਕਾ ਨਹੀਂ ਤੁਹਾਨੂੰ ਕਹਿੰਦੇ, ਗੱਲ ਕਲੀਅਰ ਕਰ।
ਇਹ ਸ਼ੌਂਕ ਹੀ
ਖਾਣ ਪੀਣ ਖਾਣ ਪੀਣ ਦੇ ਕੀ ਕੀ ਸ਼ੌਂਕ ਹੈ?
ਕਿਵੇਂ ਜੀ?
ਖਾਣ ਪੀਣ ਦੇ ਕੀ ਕੀ ਸ਼ੌਂਕ ਹੈ?
ਆਹ ਅੰਡਾ ਮੀਟ, ਦਾਰੂ ਬਸ ਜੀ।
ਹਾਂ, ਦਾਰੂ ਕਿਹੜੀ ਪੀਂਦੇ ਹੋ?
ਅੰਗਰੇਜ਼ੀ ਪੀਂਦੇ ਜੀ, ਮਹਿੰਗੀ ਮਹਿੰਗੀ ਤੋਂ ਮਹਿੰਗੀ ਪੀਂਦੇ।
ਅੰਗਰੇਜ਼ੀ ਪੀਂਦੇ। ਤੂੰ
ਠੀਕ।
ਬਾਈ ਇਹ ਕਿਹੜਾ ਦਾਰੂ ਪੀਂਦੇ?
ਖੜੇ ਖੜੇ ਹੋ ਕੇ ਇੱਧਰ ਇੱਧਰ ਆ ਜਾਓ। ਖੜੇ ਖੜੇ ਹੋ, ਖੜੇ ਹੋ, ਖੜੇ ਹੋ, ਖੜੇ ਹੋ ਜਾਓ, ਇੱਧਰ ਆ ਜਾਓ, ਇੱਧਰ ਆ ਜਾ ਤੂੰ ਵੀ। ਤੇ ਤੁਸੀਂ ਤਾਂ ਐਂ ਫੁੱਦੂ ਸਮਝਿਆ ਸੀਗਾ ਵੀ ਕਿ ਅਸੀਂ ਕਿਹੜਾ ਫੜੇ ਜਾਂਦੇ ਆ। ਠੀਕ ਹੈ, ਆਹ ਦੇਖੋ ਜੀ, ਮੋਟਰ ਦਾ ਜਿੰਦਾ ਭੰਨਿਆ ਇਹਨਾਂ ਨੇ, ਇੱਟ ਮਾਰ ਕੇ ਜਿੰਦਾ ਭੰਨਿਆ ਇਹਨਾਂ ਨੇ ਸ਼ਰੇਆਮ। ਉਹਦਾ ਅਸੀਂ ਜੇ ਨਾ ਆਉਂਦੇ ਤਾਂ ਇਹਨਾਂ ਨੇ ਚੋਰੀ ਮਿੰਟ ਚ ਮਿੰਟਾਂ 'ਚ ਚੋਰੀ ਕਰਕੇ ਭੱਜ ਜਾਂਦੇ। ਆਹ ਬੁਲਟ ਕਿੰਨੇ ਦਾ ਲਿਆ?
ਇਹ ਤਿੰਨ ਲੱਖ ਦਾ
ਤੈਨੂੰ ਲੱਗਦਾ ਕੈਸ਼ ਲਿਆ ਕਿ ਕਿਸ਼ਤਾਂ ਤੇ?
ਕੈਸ਼।
ਕੈਸ਼ ਲੈਤਾ ਜੀ, ਕੈਸ਼ ਲੈਤਾ ਜੀ।
ਹੈਂ, ਝੂਠ ਝੂਠ ਨਹੀਂ ਬੋਲਣਾ, ਸਹੀ ਸੀ ਗੱਲ ਸਰ।
ਨਹੀਂ, ਕਿਸ਼ਤਾਂ ਦਾ ਲਿੱਤਾ, ਕਿਸ਼ਤਾਂ ਦਾ।
ਹੈਂ, ਕਿਸ਼ਤਾਂ ਤੇ ਲਿਆ। ਕਿੰਨੇ ਪਹਿਲਾਂ ਕਿੰਨੇ ਪੈਸੇ ਭਰੇ ਆ?
ਕਿਵੇਂ ਜੀ?
ਪਹਿਲਾਂ ਕਿੰਨੇ ਪੈਸੇ ਭਰੇ ਆ? ਕਿੰਨੇ ਹਜ਼ਾਰ ਰੁਪਏ ਭਰੇ ਆ?
ਡੇਢ ਲੱਖ, ਡੇਢ ਲੱਖ ਰੁਪਏ ਜੀ।
ਅੱਛਾ, ਪਹਿਲਾਂ ਤੇ ਡੇਢ ਲੱਖ ਕਿੱਥੋਂ ਆਇਆ ਬਾਈ ਤੇਰੇ ਕੋਲ?
ਹਾਂਜੀ। ਬਈ ਯਾਰ ਕਮਾਈ ਕਮਾਈ ਦਾ ਹੀ ਹੈ ਜੀ।
ਹੈਂ, ਨਹੀਂ ਕਮਾਈ ਨੂੰ ਬੜੀ ਤੂੰ।
ਆਹੀ ਬਸ ਬਈ ਯਾਰ ਚੋਰੀਆਂ ਚਾਰੀਆਂ ਕਰਕੇ, ਚੋਰੀਆਂ ਕਰਕੇ ਕੀਤਾ।
ਹੈਂ, ਇਧਰੋਂ ਇਧਰ ਇਧਰ ਹੋ ਜਾ, ਖੜੇ ਹੋ ਜਾ ਤੂੰ।
ਬਈ
ਆ ਆ ਡੰਡਾ ਫੜ, ਡੰਡਾ ਫੜ, ਡੰਡਾ ਤੂੰ ਫੜ, ਫੜ ਫੜ ਫੜ, ਇਹਦੇ ਮਾਰ,
ਕਿਉਂ ਬਈ ਯਾਰ?
ਕਿਆ ਮਾਰਾ ਜੀ?
ਡੰਡਾ ਮਾਰ ਇਹਦੇ,
ਨਹੀਂ ਜੀ,
ਡੰਡੇ ਮਾਰ, ਹੱਥ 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 ਕਰਾ ਕੇ ਮਾਰ ਇਹਦੇ, ਮਗਰ ਮਗਰ ਮਾਰ ਇਹਦੇ, ਕੈਮਰੇ ਕੋ ਬੰਦ ਕਰ ਦੇ, ਮਾਰ ਮਗਰ ਮਾਰ ਇਹਦੇ, ਮਾਰ ਐ ਨਹੀਂ, ਖਿੱਚ ਕੇ ਮਾਰ, ਖਿੱਚ ਕੇ ਮਾਰ, ਮਾਰ ਮਾਰ ਮਾਰ, ਹੋਰ ਮਾਰ, ਹੋਰ ਮਾਰ, ਮਾਰ ਮਾਰ ਮਾਰ, ਹੋਰ
ਮੇਰਾ ਕੈਮਰਾ ਬੰਦ, ਕੈਮਰਾ ਬੰਦ ਕਰ ਦਿਓ। ਬਸ ਬਾਈ, ਤੁਸੀਂ ਕੈਮਰਾ ਬੰਦ ਕਰ
ਬਈ ਯਾਰ ਉਹੀ ਗੱਲ ਬਈ ਯਾਰ, ਕਮਾਲ ਦੀ ਗੱਲ ਹੈ।
ਮਾਰ। ਖੜ, ਇੱਥੇ ਖੜ, ਖੜ,
ਤੈਨੂੰ ਸਹੀ ਦੱਸ ਤਾਂ ਦਿੱਤਾ ਬਈ ਯਾਰ, ਕਮਾਲ ਦੀ ਗੱਲ ਫੇਰ।
ਬਾਈ, ਕੈਮਰਾ
ਤੂੰ ਤੂੰ ਡੰਡਾ ਫੜ, ਡੰਡਾ ਫੜ, ਡੰਡਾ ਫੜਾ ਬਾਈ ਨੂੰ, ਡੰਡਾ ਡੰਡਾ ਨੂੰ ਫੜਾ। ਥੋੜਾ ਜਿਹਾ ਮੈਂ ਹੁਣੀ ਕਰਾਉਂਦਾ ਥੋੜਾ ਮੈਂ। ਆਹ ਡੰਡਾ ਫੜ, ਫੜ ਫੜ, ਉਹਦੇ ਮਾਰ।
ਬਈ ਯਾਰ ਮੈਂ ਕਿਉਂ ਮਾਰਾਂ ਯਾਰ ਗੱਲ।
ਮਾਰੀ।
ਮੈਂ ਤੈਨੂੰ ਕੀ ਕਿਹਾ? ਜਿੰਨੇ ਤੇਰੇ ਉਹਨੇ ਮਾਰਿਆ ਉਹ ਮਾਰ ਉਹਦੇ।
ਅੱਜ ਤੋਂ ਬਾਅਦ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਬਾਈ।
ਬਾਈ ਅਸੀਂ ਤੁਸੀਂ ਆਪ ਹੀ ਨਹੀਂ ਕਰਦੇ, ਤੁਸੀਂ ਤੁਸੀਂ ਕੌਣ ਕਰਨ ਵਾਲੇ?
ਬਈ ਬਣ ਕੇ ਮਿਹਨਤ ਵਾਲੀ ਗੱਲ ਬਈ ਯਾਰ, ਮੈਂ ਡੰਡਾ ਨਹੀਂ ਮਾਰਦਾ ਬਈ ਬਣ ਕੇ ਯਾਰ, ਐਂ ਕਾਹਤੋਂ ਕਰਦੇ
ਉਹਦਾ ਡੰਡਾ ਫਿਰੇ ਜਿਵੇਂ ਤੇਰੇ ਮਾਰਿਆ, ਮਾਰ ਉਹਦੇ,
ਬਾਈ ਨਹੀਂ,
ਹੋ ਬਈ?
ਮਾਰ ਮਾਰ ਉਹਦੇ,
ਨਹੀਂ,
ਮਾਰ ਮਾਰ ਮਾਰ
ਆਏ ਫੜ ਜ- ਬਾਈ,
ਉਹਨੂੰ।
ਬਸ ਬਈ।
ਮਾਫੀ ਮੰਗ ਵੀ ਮੈਂ ਚੋਰੀ ਨਹੀਂ ਕਰਦੀ।
ਮੈਂ ਮਾਫੀ ਮੰਗਦੀ ਹਾਂ ਮੈਂ ਜੋ
ਇਹਨੂੰ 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 ਕਹਿ, ਨਾਲੇ ਮੈਨੂੰ ਕਹਿ, ਨਾਲੇ ਕੈਮਰੇ 'ਚ ਕਹਿ।
ਮ- ਹਾਂਜੀ, ਅੱਜ।
ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਦੀ ਹੈਗੀ ਗੀ।
ਪੱਕੀ ਗੱਲ ਹੈ?
ਹਾਂਜੀ।
ਤੂੰ ਵੀ ਮੰਗੋ ਮਾਫੀ।
ਅੱਜ ਤੋਂ ਬਾਅਦ ਮੈਂ
ਇਧਰ ਮੂੰਹ ਕਰ।
ਆਪਾਂ ਚੋਰੀ ਨਹੀਂ ਕਰਦੇ ਅੱਜ ਤੋਂ ਬਾਅਦ, ਅਸੀਂ ਨਹੀਂ ਕਰਦੇ ਜੀ ਚੋਰੀ।
ਮੈਂ ਮੈਂ ਚੋਰੀ ਕਰਦਾ ਪਿਆ।
ਤੁਹਾਨੂੰ ਇਹ ਪ- ਅਹ ਤੁਹਾਨੂੰ ਇਹ ਪਤਾ ਵੀ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਪਾਲਿਆ ਪਲੋਸਿਆ ਹੈ, ਦਿਹਾੜੀਆਂ ਕਰਕੇ ਪਾਲਿਆ ਤੁਹਾਨੂੰ?
ਹਾਂਜੀ।
ਤੇਰਾ ਪਿਓ ਕੀ ਕਰਦਾ ਹੈ? ਹਜੇ ਵੀ ਕੀ ਕਰਦਾ ਉਹ?
ਖੇਤੀ ਕਰਦਾ, ਖੇਤੀ ਕਰਦਾ।
ਖੇਤੀ ਕਰਦਾ ਹੈ?
ਹਾਂਜੀ।
ਤੇਰੀ ਤੇਰਾ ਪਿਓ ਕੀ ਕਰਦਾ ਬਾਈ? ਦਿ- ਦਿਹਾੜੀ ਕਰਦਾ ਹੋਊਗਾ?
ਹੈ ਨਹੀਂ। ਹੈ ਨਹੀਂ ਜੀ।
ਹੈ ਨਹੀਂਗਾ। ਮਾਂ ਕੀ ਕਰਦੀ ਹੈ?
ਮਾਂ ਵੀ ਹੈ ਨਹੀਂ ਜੀ।
ਅੱਛਾ, ਤੇ ਭਰਾ ਦਾ ਹੋਊਗਾ?
ਨਹੀਂ ਜੀ।
ਭਰਾ ਭਰਾ ਕੀ ਕਰਦਾ ਹੈ?
ਨਹੀਂ, ਭਰਾ ਹੈ ਨਹੀਂ ਜੀ, ਇਕੱਲੀ ਭਰਜਾਈ ਹੈ ਜੀ।
ਭਰਜਾਈ ਕਰਦੀ ਹੈ, ਭਰਜਾਈ ਦਿਹਾੜੀ ਕਰਦੀ, ਦਿਹਾੜੀਆਂ ਕਰਦੀ ਹੈ। ਤੇ ਤੂੰ ਫਿਰ ਤੈਨੂੰ ਕੋਈ ਤੈਨੂੰ ਚੋਰੀ ਦਾ ਸ਼ੌਂਕ ਪਿਆ ਪਿਆ ਬਾਈ?
ਹਾਂਜੀ, ਦਿਹਾੜੀ ਕਰ।
ਤੂੰ ਜੋ ਤੈਨੂੰ ਚੋਰੀ ਤੈਨੂੰ ਲੱਗਦੀ ਚੋਰੀ ਕਰਨੀ ਆਉਂਦੀ ਹੈ, ਦੱਸ।
ਫਿਰ ਹੋਰ ਕੀ ਕਰੀਏ ਜੀ? ਅਸੀਂ ਅੱਜ ਤੋਂ ਬਾਅਦ ਨਹੀਂ ਕਰਦੇ, ਬਸ ਇਹ ਤੋਂ ਪਹਿਲਾਂ ਸਾ- ਅਸੀਂ ਚੋਰੀ ਕਰ ਲਈ ਜਿਹੜੀ ਕਰ ਲਈ, ਪਰ ਹੁਣ ਨਹੀਂ ਕਰਦੇ ਜੀ।
ਅੱਛਾ ਅੱਛਾ।
ਪਲੀਜ਼ ਆਪ ਬੰਦ ਕਰ ਦਿਓ ਜੀ, ਸਾਡੀ ਬੇਇੱਜ਼ਤੀ ਹੋ ਜਾਊਗੀ ਜੀ।
ਬੇਇੱਜ਼ਤੀ ਥੋੜਾ ਬੜਾ ਝੰਡੇ ਝੂਲਦੇ ਆ। ਸੋ ਬਾਈ ਇਹ ਜਿਹੜੇ ਇੱਧਰ ਨੂੰ ਹੋ ਜਾਓ, ਇਹ ਜਿਹੜੇ ਇਹ ਦੋ ਜਣੇ ਸੀਗੇ, ਇਹਨਾਂ ਨੇ ਬਾਈ ਜੀ, ਚੱਲ ਚੱਲ ਚੱਲ, ਇੱਥੇ ਇਹਨਾਂ ਨੇ ਬਾਈ ਚੋਰੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਸੀਗੀ। ਤੇ ਇਹ ਤੋਂ ਪਹਿਲਾਂ ਇਹਨਾਂ ਨੇ ਆਹ ਆਹ ਤਾਰਾਂ, ਤੁਸੀਂ ਆਹ ਤਾਰਾਂ ਵੱਢਦੇ ਆ, ਆਹ ਤਾਰ ਆਹ ਤਾਰਾਂ ਹੀ ਹੈ ਨਾ?
ਤਾਰ ਹੈਗੀ ਜੀ।
ਇਹ ਕਿਵੇਂ ਵੱਢਦੇ ਹੋ, ਦੱਸੋ ਮਾੜਾ ਜਿਹਾ ਲੋਕਾਂ ਨੂੰ, ਬਹਿ ਕੇ ਬਹਿ ਕੇ ਦਿਖਾ, ਬਹਿ ਕੇ ਦੱਸੋ।
ਕਰੰਟ ਕੱਟ ਕੇ ਉਧਰੋਂ, ਕਰੰਟ ਕੱਟ ਕੇ, ਕਰੰਟ ਕੱਟ ਕੱਟ ਕੇ ਜੀ ਉਧਰੋਂ ਜੀ।
ਹੈਂ? ਹਾਂ ਹਾਂ।
ਠੀਕ ਆ, ਤੇ ਬਾਅਦ ਵੱਢ ਲੈਂਦੇ ਹੁੰਦੇ ਜੀ, ਇਹਨੂੰ ਮਾਰ ਭਵਾਨੀ ਮਾਰਦੇ ਜੀ।
ਮਤਲਬ ਕਰੰਟ ਕਰੰਟ ਕੱਟਿਆ ਜਾਂਦਾ ਹੈ।
ਕੱਟਿਆ ਜਾਂਦਾ।
ਕਰੰਟ ਕੱਟਿਆ ਗਿਆ, ਉਦੋਂ ਟਰਾਂਸਫਰ ਤੋਂ ਤੇਲ ਕਿਵੇਂ ਕੱਢਦੇ ਉਹ ਵੀ ਦੱਸ ਦਿਓ, ਤੇ ਤਾ- ਤਾਰਾਂ ਤੂਰਾਂ ਕਿਵੇਂ ਲੱਗ ਜਾਂਦੇ ਆ?
ਹਾਂ। ਇਹ ਤਾਂ ਚੜ੍ਹ ਕੇ ਤਾਰਾਂ ਲਾ ਕੇ ਤੇਲ ਕੱਢੀ ਤੇ ਪਾਈਪ ਰਾਹੀਂ ਜੀ।
ਉਹ ਰਾਤ ਨੂੰ ਆਉਂਦੇ ਹੋ?
ਹਾਂਜੀ, ਰਾਤ ਨੂੰ।
ਕਿੰਨੇ ਬੰਦੇ ਨਾਲ ਗਰੋਹ ਹੁੰਦਾ ਹੈ?
ਹੈਗੇ ਹੈਗੇ ਜੀ ਦਸ ਜਾਣੇ ਜੀ।
ਇੱਕ ਦਿਨ ਚ ਕਿੰਨੀਆਂ ਫਿਰ, ਇੱਕ ਦੀ ਕਰਦੇ ਹੋ, ਇਕੱਠੀਆਂ ਕਰਦੇ ਹੋ?
ਇਕੱਠੇ ਹੀ ਕਰਦੇ।
ਕਿੰਨੀਆਂ?
ਦਸ ਪੰਦਰਾਂ ਜੀ।
ਅੱਛਾ, ਨਹੀਂ ਦਸ ਪੰਦਰਾਂ ਥੋੜੇ ਦਸ।
ਅੱਡੋ ਅੱਡੀ ਖਿੱਲਰ ਜਾਂਦੇ ਜੀ।
ਠੀਕ ਹੈ। ਹੁਣ ਇਹ ਤੂੰ ਤੇਰੀ ਲਈ ਵੀਡੀਓ ਅਸੀਂ ਬਣਾ ਜਿਹਦੇ 'ਚ ਤੂੰ ਸਰ
ਬਾਈ ਬਣ ਕੇ ਨੱਟ ਤੇ ਨਾ ਪਾਈ ਯਾਰ, ਬਾਈ ਬਣ ਕੇ ਤੈਨੂੰ ਮਿੰਟ
ਬਾਈ ਨੈੱਟ ਤੇ ਨਾ ਪਾਇਓ ਬਾਈ।
ਨੈਟ ਤੇ ਖੜਾ, ਇੱਕ ਮਿੰਟ, ਨੈਟ ਤੇ ਅਸੀਂ ਫੇਰ ਪਾਵਾਂਗੇ।
ਵਾਲੀ ਗੱਲ ਸੀ।
ਜੇ ਤੂੰ ਚੋਰੀ ਕਰੇਗਾ, ਉਹਨਾਂ ਚਿਰ ਅਸੀਂ ਤੇਰੀ ਵੀਡੀਓ ਨੈਟ ਤੇ ਨਹੀਂ ਪਾਉਂਦੇ ਜਿੰਨਾ ਚਿਰ ਮਤਲਬ ਤੂੰ ਆਪਦੇ ਮੂੰਹੋਂ ਮੰਨਦਾ ਹੈ ਵੀ ਬਾਈ ਅਸੀਂ ਚੋਰੀ ਮੰਨ, ਤੂੰ ਇਹ ਮੰਨਦਾ ਵੀ ਚੋਰੀ ਨਹੀਂ ਕਰਦਾ ਮੈਂ?
ਨਹੀਂ, ਹੁਣ ਨਹੀਂ ਕਰਦੇ।
ਜੋ ਸਾਰਾ ਕੁਝ ਇਹ ਚ ਬੋਲਿਆ ਹੈ, ਉਹ ਸੱਚ ਹੈ?
ਹਾਂਜੀ।
ਧੱਕੇ ਨਾਲ ਤਾਂ ਨਹੀਂ ਖਵਾਇਆ ਕੋਈ ਤੈਥੋਂ?
ਨਹੀਂ ਨਹੀਂ।
ਕੋਈ ਤੈਨੂੰ ਡਰਾ ਕੇ ਧਮਾ ਕੇ?
ਨਹੀਂ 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 ਨਹੀਂ।
ਪੱਕੀ ਗੱਲ ਹੈ?
ਠੀਕ ਹੈ।
ਤੂੰ ਦੱਸ ਗੁੱਡੀ ਵੀ ਜੋ ਵੀ ਹੈ ਤੂੰ ਆਪਦੀ ਮਰਜ਼ੀ ਨਾਲ ਹੀ, ਅਸੀਂ ਤੈਨੂੰ ਧੱਕੇ ਨਾਲ ਧੱਕਾ ਤਾਂ ਨਹੀਂ ਕੀਤਾ ਤੈਨੂੰ, ਕੋਈ ਕੁੱਟ ਮਾਰ ਤਾਂ ਨਹੀਂ ਤੇਰੇ ਨਾਲ ਤੈਨੂੰ ਨਜਾਇਜ਼ ਕੀਤੀ ਅਸੀਂ?
ਨਹੀਂ।
ਮੈਂ ਤਾਂ ਤੈਨੂੰ ਕੁਛ ਕਿਹਾ ਨਹੀਂ ਨਾ।
ਨਹੀਂ।
ਸੋ ਬਈ ਇਹ ਵੀਡੀਓ ਬਣਾਉਣ ਦਾ ਕਾਰਨ ਇਹੀ ਹੈ ਵੀ ਇਹਨਾਂ ਨੇ ਜਿਹੜੀ ਚੋਰੀ ਕਰਨ ਦੀ ਪੂਰੀ ਮਿਥੀ ਹੋਈ ਸੀ ਤੇ ਇਹ ਫੜੇ ਗਏ ਆ, ਤੇ ਜੇ ਅਸੀਂ ਨਾ ਆਉਂਦੇ ਤਾਂ ਇਹਨਾਂ ਨੇ ਪਤਾ ਨਹੀਂ ਕਿੱਡੀ ਕੁ ਵੱਡੀ ਚੋਰੀ ਸੀ ਜਿਹੜੀ ਘਟਨਾ ਨੂੰ ਅੰਜਾਮ ਦੇਣਾ ਸੀਗਾ। ਦੋ ਜਾਣੇ ਐ, ਠੀਕ ਹੈ, ਕੰਨ ਫੜੋ ਇੱਕ ਦੂਜੇ ਦੇ ਬਾਈ, ਆਪਦੇ ਕੰਨ ਫੜੋ ਵੀ ਮਾਫੀ ਮੰਗੋ।
ਅੱਜ ਤੋਂ ਬਾਅਦ ਬਈ ਚੋਰੀ ਨਹੀਂ ਕਰਦੇ।
ਪੱਕੀ ਗੱਲ ਹੈ ਨਾ?
ਹਾਂਜੀ।
ਹਾਂਜੀ।
ਹਾਂ, ਇਹ ਬਾਈ ਅੱਜ ਇਹ ਕਹਿੰਦੇ ਆ ਕਿ ਅਸੀਂ ਗਾਹਾਂ ਤੋਂ ਚੋਰੀ ਨਹੀਂ ਕਰਦੇ, ਅਸੀਂ ਜਿਹੜੀ ਘਟਨਾ ਅਹ, ਨੂੰ ਅੰਜਾਮ ਦੇਣ ਲੱਗੇ ਸੀਗੇ, ਅਸੀਂ ਇਸ ਗੱਲ ਦੀ ਮਾਫੀ ਮੰਗਦੇ ਆ। ਸੋ ਸਾਡਾ ਇਹ ਫਰਜ਼ ਬਣਦਾ ਵੀ ਇੱਕ ਵਾਰੀ ਇਹਨਾਂ ਨੂੰ ਮਾਫ ਕਰ ਦਈਏ, ਕਿਉਂਕਿ ਦੁਬਾਰੇ ਬੰਦਾ ਜੇ ਗਲਤੀ ਕਰਦਾ ਤਾਂ ਜੇ ਤੁਸੀਂ ਦੁਬਾਰੇ ਚੋਰੀ ਕੀਤੀ ਉਹ ਆ, ਕੈਮਰੇ 'ਚ ਬੋਲੋ ਵੀ ਜੇ ਚੋਰੀ ਕੀਤੀ।
ਦੁਬਾਰੇ- ਦੁਬਾਰੇ ਚੋਰੀ ਕੀਤੀ ਅਸੀਂ, ਠੀਕ ਹੈ, ਸਾਡੇ ਨਾਲ ਕੁਝ ਵੀ ਕਰ ਸਕਦੇ, ਕੁੱਟ ਮਾਰ ਕਰ ਸਕਦੇ, ਜੇਲ੍ਹ ਚ।
ਹੂੰ। ਪਿੰਡ ਬੋਲਦੇ ਆ ਤੂੰ ਅਹ, ਅਹ, ਕਿ- ਕਿਹੜਾ ਪਿੰਡ ਹੈ ਤੇਰਾ?
ਲੁਧਿਆਣੇ ਕੰਨੀ ਹੈ ਜੀ।
ਕਿਹੜਾ ਪਿੰਡ ਹੈ?
ਅਮ, ਬਸ।
ਬਸ ਜੀ, ਉਹ ਲੁਧਿਆਣੇ ਕੋਲ ਰਹਿੰਦਾ।
ਹਾਂਜੀ।
ਆਦਾ ਮੋਬਾਈਲ ਨੰਬਰ ਬੋਲ ਦੇ। ਹੈ?
ਨੰਬਰ ਹੈ ਨਹੀਂ।
ਬਟ ਇਹ ਤੇਰੀ ਆਈਡੀ ਪ੍ਰੂਫ ਅਸੀਂ ਰੱਖ ਲਈ ਹੈ, ਉਹਦੀ ਫੋਟੋ ਖਿੱਚ ਲਈ ਹੈ, ਤੇਰੇ ਪਿੰਡ ਦੀ ਫੋਟੋ ਖਿੱਚ ਲਈ ਅਸੀਂ। ਹਾਂ ਗੁੱਡੀ, ਤੂੰ ਨਾਲ ਇਕੱਠੀ ਰਹਿੰਦੀ ਹੈ ਨਾ? ਇਹ ਘਰ ਵਾਲੀ ਹੈ ਤੂੰ?
ਨਹੀਂ ਨਹੀਂ, ਘਰ ਵਾਲੇ।
ਹਾਂ।
ਇਹਦਾ ਨੰਬਰ
ਹੈ ਤਾਂ ਇਹ ਵੀ ਉਹ- ਉਸੇ ਵਾਸਤੇ ਦੀ ਹੈ ਨਾ। ਅ- ਅਸੀਂ ਦੋਸਤੋ ਇਹਦਾ ਐਡਰੈਸ ਪੂਰਾ ਸਾਰਾ ਕੁਝ ਪ੍ਰੋਪਰ ਕਰ ਲਿਆ ਤੇ ਜੇ ਦੁਬਾਰੇ ਇਸ ਘਟਨਾ ਨੂੰ ਅੰਜਾਮ ਦਿੰਦੇ ਆ, ਕਿਤੇ ਵੀ ਫੜੇ ਜਾਂਦੇ ਆ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਿਓ ਤੇ ਡੰਡਾ ਵੀ ਫੇਰਾਂਗੇ, ਇਹਨਾਂ ਨੂੰ ਚੱਕਾਂਗੇ ਵੀ। ਤੇ ਜੇ ਸਾਡੇ ਨੇੜੇ ਤੇੜੇ ਚੋਰੀ ਹੁੰਦੀ ਹੈ, ਹੁਣ ਜ਼ਿੰਮੇਵਾਰੀ ਤੁਸੀਂ ਹੋ, ਪੱਕੀ ਗੱਲ ਹੈ?
ਕਰਦੇ ਨਹੀਂ।
ਉੱਚੀ ਬੋਲ।
ਕਰਦੇ ਨਹੀਂ ਚੋਰੀ, ਜ਼ਿੰਮੇਵਾਰ ਹੈਗੇ ਜੀ, ਪਰ ਜੇ ਕਰਾਂਗੇ ਜੀ ਫਿਰ ਜ਼ਿੰਮੇਵਾਰ, ਪਰ ਹੁਣ ਕਰਦੇ ਨਹੀਂ ਜੀ ਅਸੀਂ।
ਹੁਣ ਨਹੀਂ ਕਰਦੇ ਜੀ।
ਜੇ ਬੰਦੇ ਕੱਲ ਨੂੰ ਫੜੇ ਗਏ, ਉਹਦੇ ਚ ਤੁਸੀਂ ਨਿਕਲ ਤੇ ਉਹ ਤੁਹਾਡਾ ਤੁਹਾਡਾ ਨਾਂ ਤੁਹਾਡਾ ਨਾਂ ਲੈਂਦੇ ਆ ਫੇਰ?
ਐਂ ਤਾਂ ਕਿਵੇਂ ਜੀ ਨਾਲ ਲੈ ਦਾਂਗੇ ਜੀ, ਚੋਰੀ ਕਰਦੇ ਨਹੀਂ ਜੀ।
ਜੇ ਉਹ ਤੁਹਾਨੂੰ ਜਾਣਦੇ ਹੋਣਗੇ, ਨਾਂ ਫੇਰ ਹੀ ਲੈਣਗੇ ਨਾ।
ਗੱਪ ਤਾਂ ਮਾਰ ਗੱਪ ਮਾਰ ਸਕਦੇ ਜੀ, ਕੁਝ ਵੀ ਕਰ ਸਕਦੇ ਜੀ।
ਗੱਪ ਕੇ ਮਾਰਦੇ ਜੇ ਯਾਰ ਤੁਸੀਂ, ਮੈਂ ਇਹਦੀ ਗੱਲ ਸੁਣਾ, ਜੇ ਤੁਸੀਂ ਚੋਰੀ ਕੀਤੀ ਹੋਊ ਫੇਰ ਹੀ ਤੁਹਾਡਾ ਨਾਂ ਲੈਣਗੇ, ਜਾਂ ਤੁਹਾਨੂੰ ਜਾਣਦੇ ਹੋਣਗੇ। ਐਵੇਂ ਤਾਂ ਮੇਰਾ ਨਾਂ ਕਿਵੇਂ ਲੈ ਦੇਣਗੇ ਜਾਂ ਤੁਹਾਡਾ ਨਾਂ ਕਿਵੇਂ ਲੈ ਦੇਣਗੇ?
ਨਹੀਂ ਜੀ, ਹੁਣ ਚੋਰੀਆਂ ਕਰਦੇ ਸੀ ਇਦੋਂ ਪਹਿਲਾਂ, ਤਾਂ ਕਰਕੇ ਕੋਈ ਨਾਂ ਰੱਖ ਸਕਦਾ ਜੀ, ਪਰ ਇਹ ਤੋਂ ਬਾਅਦ ਅਸੀਂ ਕੋਈ ਚੋਰੀ ਨਹੀਂ ਕਰਦੇ।
ਤੁਹਾਡਾ ਆਪਾਂ ਚਿਹਰਾ ਦਿਖਾਇਆ ਹੀ ਨਹੀਂ ਆਇਆ, ਨਾਂ ਕਿਵੇਂ ਰੱਖ ਦੇਣਗੇ? ਤੁਹਾਡਾ ਨਾਂ ਨ- ਤੁਹਾਡਾ ਪੂਰਾ ਅਸੀਂ ਮੋਬਾਈਲ ਨੰਬਰ ਨਹੀਂ ਲਿਆ, ਆਈਡੀ ਪ੍ਰੂਫ ਸਾਡੇ ਕੋਲੇ ਆ, ਤੁਹਾਡਾ ਮੂੰਹ ਤੇ ਕੱਪੜਾ ਨਹੀਂ ਲਾਇਆ, ਤੁਹਾਡਾ ਨਾਂ ਕਿਵੇਂ ਰੱਖ ਦੇਣਗੇ? ਉਹ ਤੁਹਾਡਾ ਤੁਹਾਡਾ ਆਈਡੀ ਪ੍ਰੂਫ ਸਾਡੇ ਕੋਲੇ ਆ ਨਾ।
ਹਾਂਜੀ।
ਜੋ ਤੁਹਾਡਾ ਨਾਂ ਲੈਂਦਾ ਹੈ, ਤਾਂ ਅਸੀਂ ਤੁਹਾਡੇ ਤੇ ਦੁਬਾਰਾ ਡੰਡਾ ਪਰੇਡ ਕਰਾਂਗੇ।
ਹਾਂਜੀ।
ਹੁਣ ਤੁਸੀਂ ਵੇਖੋ, ਤੁਹਾਡਾ ਅਸੀਂ ਕੱਪੜੇ ਦੇ ਮੂੰਹ ਤੇ ਕੱਪੜਾ ਬੰਨਿਆ ਹੋਇਆ ਹੈ।
ਹਾਂਜੀ, ਕਰ। ਹਾਂਜੀ ਹਾਂਜੀ।
ਤੁਹਾਡਾ ਚਿਹਰਾ ਕਿਸੇ ਨੂੰ ਨਹੀਂ ਨਾ ਪਤਾ।
ਨਹੀਂ।
ਜੇ ਦੁਬਾਰਾ ਤੁਹਾਡਾ ਨਾਂ ਲੈਂਦੇ ਆ, ਉਹ ਆਈਡੀ ਪ੍ਰੂਫ ਅਸੀਂ ਤੁਹਾਡੇ ਰੱਖ ਲਏ ਆ ਦੋਨਾਂ ਦੇ।
ਹਾਂਜੀ। ਠੀਕ ਹੈ।
ਜੇ ਤੁਹਾਡਾ ਨਾਂ ਲੈਂਦੇ ਆ, ਫੜੇ ਗਏ, ਅਸੀਂ ਤੁਹਾਨੂੰ ਸਿੱਧੀ ਜੇਲ੍ਹ ਤੇ ਪੁਲਿਸ ਨੂੰ, ਸਿੱਧਾ ਪੁਲਿਸ ਨੂੰ ਅਸੀਂ ਉਹ ਉਹ ਕਰਾਂਗੇ। ਇਹ ਵੀਡੀਓ ਅਸੀਂ ਪਾਵਾਂਗੇ, ਕੋਈ ਚੱਕਰ ਨਹੀਂ, ਤੁਹਾਨੂੰ ਇਤਰਾਜ਼ ਤਾਂ ਨਹੀਂ ਨਾ?
ਹਾਂਜੀ ਕਰ। ਨਹੀਂ।
ਕਿਉਂਕਿ ਇਹ ਲੋਕਾਂ ਨੂੰ ਅਸੀਂ ਸੁਨੇਹਾ ਦੇਣ ਵਾਸਤੇ ਪ- ਪਾਈ ਹੈ, ਲੋਕਾਂ ਨੂੰ ਪਤਾ ਲੱਗ ਜੇ ਵੀ ਚੋਰੀਆਂ ਹੁੰਦੀਆਂ। ਤੇ ਇਹ ਬਾਈ ਜਿਹੜੀ ਆ ਕਣਕ ਹੈ, ਕਣਕ ਨੂੰ ਹੁਣ ਪਾਣੀ ਲਾਉਣੇ ਆ ਤੇ ਇਹ ਦਿਨ ਦੇ ਦਿਨ ਚੋਰੀਆਂ ਹੋਣਗੀਆਂ। ਤੇ ਜੇ ਕੋਈ ਬੰਦਾ ਮਿਲਦਾ ਹੈ, ਉਹਨੂੰ ਸੱਟ ਲਓ ਪਹਿਲੀ ਗੱਲ ਤਾਂ, ਠੀਕ ਹੈ? ਕੁੱਟਣ ਮਾਰਨ ਤੋਂ ਪਹਿਲਾਂ ਉਹਦੀ ਪੁੱਛਗਿੱਛ ਕਰੋ। ਅਸੀਂ ਇਹਨਾਂ ਨੂੰ ਕੋਈ ਕੁੱਟਿਆ ਨਹੀਂ, ਮਾਰਿਆ ਨਹੀਂ। ਕਈ ਵਾਰ ਕੋਈ ਸੱਟ ਫੇਟ ਗਲਤ ਥਾਂ ਤੇ ਵੱਜ ਜਾਂਦੀ ਹੈ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ, ਉਹਦਾ ਜ਼ਿੰਮੇਦਾਰ ਫਿਰ ਉਸੇ ਬੰਦੇ ਨੂੰ ਅਹ, ਮਿਣਿਆ ਜਾਂਦਾ ਹੈ, ਜਿਹੜੇ ਬੰਦੇ ਨੇ ਇਹਨੂੰ ਕੁੱਟਿਆ ਮਾਰਿਆ ਹੁੰਦਾ ਹੈ। ਸੋ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਤੰਗ ਪਰੇਸ਼ਾਨ ਨਹੀਂ ਕਰਨਾ, ਉਹਨੂੰ ਫੜੋ, ਪੁਲਿਸ ਦੇ ਹਵਾਲੇ ਹਵਾਲੇ ਕਰੋ, ਜੋ ਕਰਨਾ ਪ੍ਰਸ਼ਾਸਨ ਨੇ ਕਰਨਾ ਹੈ। ਤੇ ਹਾਂ, ਬਸ ਕੋਈ ਨਹੀਂ, ਜਾ ਸਕਦੇ ਹੋ।
ਹੁਣ ਜਾਣ ਦਾ ਵੀ ਸਾਨੂੰ।
ਤੇ ਇਹ ਜਿਹੜੀ ਫਿਲਮ ਦਾ ਸਾਡਾ ਮੈਸੇਜ ਸੀਗਾ, ਇੱਕ ਵਾਰੀ ਤੁਸੀਂ ਮੈਸੇਜ ਦੇ ਦਿਓ ਬਾਈ, ਹਨਾ, ਕੀ ਫਿਲਮ ਨੂੰ ਮੈਸੇਜ ਵਿੱਚ ਕੀ ਮੈਸੇਜ ਦਿੱਤਾ?
ਹਾਂ, ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੋਨੀ ਹੈ।
ਬੋਲੋ ਬਾਈ, ਕੀ ਮੈਸੇਜ ਸੀ? ਅਸੀਂ ਪਹਿਲਾਂ ਤੂੰ ਬੋਲ ਦੇ।
ਬਈ ਮੈਸੇਜ ਸੀਗਾ ਵੀ ਆਪਦਾ ਮਿਹਨਤ ਕਰਕੇ ਖਾਓ ਜੀ, ਚੋਰੀਆਂ 'ਚ ਕੋਈ ਫਾਇਦਾ ਨਹੀਂ।
ਹੂੰ।
ਚੋਰੀ ਕਰੋਗੇ ਆਪਦੇ ਮਾਂ ਪਿਓ ਦੀ ਬੇਇੱਜ਼ਤੀ ਹੋਊ, ਠੀਕ ਹੈ ਜੀ।
ਹੂੰ।
ਆਪਦਾ ਮਿਹਨਤ ਕਰਕੇ ਖਾਓ, ਭਾਵੇਂ ਜੁੱਤੀਆਂ ਪਾਲਸਾਂ ਕਰਕੇ ਖਾਓ, ਭਾਵੇਂ ਦਿਹਾੜੀ ਕਰਕੇ ਖਾਓ।
ਸਹੀ ਹੈ।
ਹਾਂਜੀ।
ਹਾਂ, ਤੁਸੀਂ
ਕੰਮ ਛੋਟਾ ਵੱਡਾ ਨਹੀਂ ਦੇਖਣਾ ਚਾਹੀਦਾ ਜੀ, ਕੋਈ ਵੀ ਹੈ ਜੀ, ਪਰ ਕੰਮ ਇਹੋ ਜਿਹਾ ਕਰੋ ਜਿਹਦੇ ਵਿੱਚ ਆਪਣੇ ਕੋਈ ਬਦਨਾਮ।
ਦੁਨੀਆ ਤੁਹਾਨੂੰ ਯਾਦ ਰੱਖੇ।
ਹਾਂਜੀ।
ਸੋ ਬਾਈ ਜੀ, ਸਾਡੀ ਵੀਡੀਓ ਸੀ ਇਹ ਮੈਸੇਜ ਲਈ ਬਣਾਈ ਗਈ ਹੈ। ਅਹ ਜਿਹੜੇ ਵੀਰਾਂ ਨੂੰ ਵਧੀਆ ਲੱਗੀ, ਸ਼ੇਅਰ ਕਰ ਦਿਓ। ਆਉਣ ਵਾਲੇ ਸਮੇਂ 'ਚ ਚੋਰੀਆਂ ਬਹੁਤ ਹੋਣੀਆਂ, ਕਿਉਂਕਿ ਧੁੰਦਾਂ ਪੈਣਗੀਆਂ, ਰਾਤਾਂ ਨੂੰ ਚੋਰੀਆਂ ਹੋਣਗੀਆਂ, ਤੇ ਇਹ ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਕਿਤੇ ਵੀ ਬੰਦੇ ਮਿਲਦੇ ਆ ਉਹਨਾਂ ਨੂੰ ਕੁੱਟਣ ਮਾਰਨ ਦੀ ਕੋਈ ਲੋੜ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਦੀ ਕਾਰਵਾਈ ਆਪੇ ਕਰੂਗੀ, ਉਹਨਾਂ ਨੂੰ ਫੜਾਓ। ਤੇ ਸੋ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਤੁਹਾਨੂੰ ਅਸੀਂ ਹੋਰ ਵੀਡੀਓ ਭੇਜਾਂਗੇ।
ਹਾਂਜੀ, ਆਪਣੇ ਦਸਾਂ ਨੌਹਾਂ ਦੀ ਕਮਾਈ ਕਰਿਆ ਕਰੋ ਜੀ, ਨਾ ਕਿ ਹਾਂਜੀ, ਨਾ ਕਿ ਸਾਡੇ ਵਾਂਗੂ ਤੁਸੀਂ ਚੋਰੀਆਂ ਨਹੀਂ ਕਰਨੀਆਂ ਜੀ।
ਬਈ ਜਿਹੜੀ ਕੰਮ ਹੋਣੀ ਹੈ,
ਕਿਸੇ ਨੇ ਵੀ ਚੰਗਾ ਕੰਮ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੇ ਵੀ ਮੋਟਰਾਂ ਲਵਾਈਆਂ ਹੁੰਦੀਆਂ ਨੇ ਜੀ, ਉਹਨਾਂ ਨੇ ਪਤਾ ਨਹੀਂ ਕਿਵੇਂ ਆਪਦੇ ਅਹ, ਮਤਲਬ ਕਿ ਉਸ ਨਾਲ ਲਵਾਈਆਂ ਹੁੰਦੀਆਂ ਨੇ ਜੀ। ਆਪਾਂ ਚੋਰੀ ਕਰਕੇ ਲੈ ਜਾਂਦੇ ਹਾਂ ਯਾਰ ਕਦੇ ਨੇ ਤੇ, ਪਰ ਉਹ ਕਦੇ ਵੀ ਇਹ ਲੇਖਾ ਜੋਖਾ ਕਹਿੰਦੇ ਪਰਮਾਤਮਾ ਜ਼ਰੂਰ ਲੈਂਦਾ ਗਾ, ਪਰ ਇਹੋ ਜਿਹਾ ਕੰਮ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਦੁਨੀਆ ਤੇ ਆਏ ਆ ਤਾਂ ਆਪਾਂ ਕੋਈ ਚੰਗਾ ਕੰਮ ਕਰਕੇ ਰੱਖੋ।
ਚੰਗੇ ਇਨਸਾਨ ਬਣ ਕੇ ਜਾਓ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਹਾਂਜੀ, ਚੰਗੇ।
ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੋਂ, ਪੇਜ ਤੋਂ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।